Hello, good evening guys, ਕੀ ਹਾਲ ਚਾਲ ਆ? ਤੇ ਸਾਡਾ ਕੁਲਵੀਰ ਆ ਗਿਆ ਉਹ ਖੇਡਣ ਪਾਰਕ ਦੇ ਵਿੱਚ ਹਨਾ, ਤੇ ਕਹਿੰਦਾ ਮੰਮੀ ਅੱਜ ਅਸੀਂ ਪਾਰਕ ਜਾਣਾ, ਤੇ ਇਹਦੇ ਪਾਪਾ ਤੇ ਮੈਂ ਅੱਜ ਫ੍ਰੀ ਸੀ ਤੇ ਇਹਨੂੰ ਪਾਰਕ ਲੈ ਆਏ। ਪਰ ਚੱਪਲ ਨਹੀਂ ਉਤਾਰਨੀ, ਚੱਪਲ ਨਹੀਂ ਉਤਾਰਨੀ, ਗਲਤ ਨਾ, ਗਲਤ ਕੰਮ ਨਾ ਕਰ।
ਨਾ ਨਾ ਪੁੱਤ, ਗਲਤ ਕੰਮ ਨਾ ਕਰ।
ਫਿਰ ਅਸੀਂ ਇਹ ਸੈਂਡਲ ਆ, ਚਾਹੇ
ਚੱਪਲਾ।
ਸੈਂਡਲ ਵੀ ਨਹੀਂ ਤਾਰਨੀ ਵੇ। ਆ ਵੇ ਭੂੰਡ ਫਿਰਦੇ ਲੈ।
ਸੈਂਡਲ ਵੀ ਨਹੀਂ ਉਤਾਰਨੀ।
ਹਾਈ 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 ਹਾਈ।
ਆਵੇ ਆਵੇ ਭੂੰਡ ਫਿਰਦਾ ਤੇ ਡੰਡੀ ਵੜ ਜੂਏ। ਤੇ ਇਹ ਕੁਲਵੀਰ ਤੇ ਕੁਲਵੀਰ ਦੇ ਪਾਪਾ ਭੂੰਡ ਤੋਂ ਬਹੁਤ ਡਰਦੇ ਆ, ਭੂੰਡ ਤੋਂ ਇੰਨਾ ਡਰਦੇ ਨਾ ਇਹ ਕੋਈ ਹਿਸਾਬ ਨਹੀਂ।
ਮੈਂ ਨਹੀਂ ਡਰਦਾ, ਮੈਂ ਤਾਂ ਭੂਤ ਤੋਂ ਲਿਆ ਦੀ ਹਾਂ।
ਗਾਇਸ ਕਹਿੰਦੇ ਕਿ ਦੰਦੀ ਵੜ ਜੀ ਭੂੰਡ।
ਬਾਪੂ ਇਹਨੇ ਕਾਹਦੇ ਭੂੰਡ ਤੋਂ ਡਰਨਾ, ਇਹਦਾ ਆਪ ਭੂਤ ਨਹੀਂ।
ਚੱਲ ਹੁਣ ਦੱਸ, ਹੁਣ ਕੁਲਵੀਰ ਦੇ ਪਾਪਾ ਕੁਲਵੀਰ ਨੂੰ ਦੇਊਗਾ ਝੂਟੇ।
ਮੰਮੀ, ਤੂੰ ਉੱਥੇ ਬਹਿ ਜਾ, ਉੱਥੇ ਰਾਦਲੀ
ਕਿੱਥੇ ਬੈਠਾ? ਅੱਛਾ, ਮੰਮੀ ਕਹਿੰਦੀ ਇੱਥੇ ਬਹਿ ਕੇ ਰੈਸਟ ਕਰ ਲੈ।
ਰੈਸਟ ਕਰ ਰਹੇ ਸੀ ਬਹਿ ਕੇ।
ਮੰਮੀ ਘਰੋਂ ਰੈਸਟ ਕਰਕੇ ਹੀ ਆਏ ਆ ਆਪਾਂ।
ਬਲੌਗ ਬਣਾਉਂਦਾ ਮੈਂ
ਇੱਥੇ ਬਹਿ।
ਚਲੋ ਆਪਾਂ ਫੋਟੋ ਖਿਚਾਈਏ। ਆ ਜਾ ਕੁਲਵੀਰ, ਫੋਟੋ ਖਿਚਾਈਏ।
ਕੀ ਹੋਇਆ? ਤੂੰ ਹੋਇਆ ਤੂੰ ਆਣਾ ਫੋਨ ਦੇਖ ਲੈ। ਅਲੇ ਉੱਥੇ ਤਾਂ ਤੂੰ ਜਿੱਥੋਂ ਆ ਵੱਡਾ ਆ ਪਿਆ
ਹੈ।
ਕਿੱਥੋਂ ਤੱਕ ਰੇਸ ਲਾਉਣੀ ਆ?
ਉਹ ਉੱਥੇ ਤਾਂ।
ਤੇ ਉੱਥੇ ਤਾਂ ਘਾਹ ਬਹੁਤ ਆ।
ਨਹੀਂ, ਇੱਧਰ ਨੂੰ ਜਾਣਾਗੇ, ਇੱਧਰ ਨੂੰ।
ਉਹ ਉਧਰਲੇ ਪਾਸੇ ਚੱਲ ਗਏ।
ਉਹ ਬੈਂਚ ਨੂੰ ਹੱਥ ਲਾ ਕੇ ਮੁੜਨਾ ਵਾ, ਠੀਕ ਆ?
ਆ।
1 2 3 ਗੋ।
ਭੱਜ ਗਏ ਭੱਜ ਗਏ। ਕੁਲਵੀਰ ਮੂਹਰੇ ਭੱਜ ਗਿਆ ਤੇ ਕੁਲਵੀਰ ਦੇ ਪਾਪਾ ਰਹਿ ਗਏ ਪਿੱਛੇ। ਕੌਣ ਜਿੱਤਿਆ? ਓ ਕੁਲਵੀਰ ਜਿੱਤ ਗਿਆ। ਓ ਮਾਈ ਗੋਡ, ਵਿਨਰ ਕੌਣ?
ਮੈਂ।
ਕੁਲਵੀਰ। ਕੌਣ ਆ ਵਿਨਰ? ਆਲੇ ਫੋਨ ਆਦਾ ਹੁਣ ਖਿੱਚਦੇ ਫੋਟੋਆਂ ਸਾਡੀਆਂ।
ਮੈਂ ਤੇ ਚੀਜ਼ੀ ਖਾਣੀ ਆ।
ਚੀਜ਼ੀ ਵੀ ਖਾਣੇ ਆਪਾਂ ਜਾਣੇ, ਤੈਨੂੰ ਟਰੈਂਪੋਲਿਨ ਚ ਝੂਟੇ ਦਵਾਉਣੇ, ਨਾਲ ਚੀਜ਼ੀ ਖਵਾਉਣੇ ਆ।
ਦੇਖਿਓ,
ਹੁਣ ਆਪਾਂ ਉਹ ਵਾਲੇ ਝੂਲੇ ਤੇ ਬਹਿੰਦੇ ਹਾਂ।
ਉਹ ਵਾਲੇ ਝੂਲੇ ਤੇ ਬਹਿਣਾ ਵਾ? ਠੀਕ ਆ।
ਫਿਰ ਚੱਲ।
ਫਿਰ ਕਿੱਥੇ ਚੱਲੋ?
ਫਿਰ ਆਪਾਂ ਉਹ ਵਾਲੇ ਝੂਲੇ ਤੇ ਜਾ ਕੇ ਚੀਜ਼ੀ ਲਵਾਂਗੇ।
ਮੈਕ ਲੈ ਕੇ ਆਉਣੀ ਸੀ ਹਨਾ, ਪਤਾ
ਚੀਜ਼ੀ ਲਵਾਂਗੇ।
ਆਪਣੇ ਮੈਕ ਲੈ ਕੇ ਆਉਣੀ ਸੀ ਹਨਾ।
ਮੈਂ ਕਿਹੜਾ ਕਹਿਣਾ ਸੀ ਕੀ ਮਰਿਆ ਪਿਆ ਹਨਾ ਕੁਲਵੀਰ?
ਹਨਾ
ਯਾ।
ਠੀਕ ਆ। ਹੋਰ ਸਹੀ ਗੱਲ ਆ, ਪਿਆਰ ਸੁਬਾ ਮੈਂ ਨਹੀਂ ਲੈ ਕੇ ਆਂਦੇ ਅੱਜ ਆਪਾਂ।
ਪਿਆਰਾ
ਚੱਲ ਕੁਲਵੀਰ ਕਹਿੰਦਾ ਉਹ ਝੂਲੇ ਤੇ ਬਹਿਣਾ ਹੁਣ ਮੈਂ ਕੁਲਵੀਰ ਉੱਥੇ।
ਕਿਹੜੇ ਤੇ?
ਚੱਲ ਉੱਧਰ, ਐਡਾ ਵੱਡਾ ਹੈਗਾ, ਮੇਰੀ ਗੋਦੀ ਚੜ ਜਾਂਦਾ ਉਹਦੇ ਤੇ, ਇਹਦੇ ਤੇ।
ਐਸ ਤੇ, ਐਸ ਤੇ। ਇਹਦੇ ਤਾਂ ਰਹਿਣ ਦੇ ਭਰਾਂ ਦੀ।
ਉਹ ਤੇ
ਤੁਹਾਡੇ
Superman, Superman, super, super.
Superman ਤੂਨੇ ਚੁਰਾਇਆ ਮੇਰੇ ਦਿਲ ਕਾ ਚੈਨ।
ਇੱਧਰ ਆਉਣ,
ਹਰਬਾ
ਇੱਧਰ doggy.
Doggy doggy ਕੁਛ ਖਾਣ ਨੂੰ ਲੱਭਦਾ।
ਰਮ ਰਮ। ਆਏ ਆ ਮੈਨੂੰ ਦੋਦੀ ਉਧਰ ਦੀ ਉਧਰ ਦੀ।
ਉਹ ਮੇਰਾ ਸੁਪਰਮੈਨ, ਮੇਰਾ ਸੁਪਰਮੈਨ, ਸੁਪਰਮੈਨ ਨੇ ਚੁਰਾਇਆ ਮੇਰੇ।
ਵਾਹ, ਦਿਲ ਕਾ ਤੇ ਬਾਸ ਦੀ ਚੱਲ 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 ਚੱਲ।
ਬਸ ਬਸ।
ਹਵਾ ਵੀ ਮੰਮੀ ਹਾਲ ਲੈ ਤੇ ਦੇ ਦੇ।
ਇੱਕੋ ਹੀ ਗੱਲ ਆ ਪੁੱਤ, ਮੈਨੂੰ ਲੱਗਦਾ ਤੂੰ ਸਾਰੇ ਸਾਫ਼ ਕਰਕੇ ਜਾਣੇ ਆ।
ਲੈ ਹੁਣ ਸਾਰਿਆਂ ਦੀ ਸਫਾਈ ਕਰਨੀ ਇੱਕੋ ਹੀ ਗੱਲ ਆ ਸਾਰਿਆਂ ਦੀ। ਉਹ ਸਾਫ਼ ਕਰਨ ਨੂੰ ਬੈਠਾ ਵਾ ਆ ਵੀ, ਇਹਦਾ ਡੱਕਾ ਹੈ ਨਹੀਂ, ਡੰਡਾ ਹੈ ਨਹੀਂ ਫੜਨ ਵਾਲਾ, ਡਿੱਗ ਜਾਏਗਾ ਉੱਤੋਂ, ਡਿੱਗ ਜਾਏਗਾ, ਰਹਿੰਦੇ।
ਲੈ ਲੈ ਮੰਮੀ ਆ।
ਉਹ ਵੇਖੀ, ਉਹ
ਇਹਦਾ ਬੈਲੈਂਸ ਕਰ ਸਕਦਾ ਮਾਣੇ ਤੂੰ ਐ ਨਾ ਕੁਲਵੀਰ ਤੇ ਸੈਲ।
ਉਧਰੋਂ ਇੱਧਰ ਨੂੰ ਆਇਆ ਨਾ ਇਹਦੇ ਵੱਲ ਨੂੰ ਫੇਰ।
ਅੱਜ ਲਈ ਮੈਂ ਤੇ ਕੁਲਵੀਰ ਨੇ ਢੇਰ ਸਾਰੇ ਝੂਟੇ।
ਯੇ ਯੇ ਯੇ
ਮੈਂ ਤੇ ਕੁਲਵੀਰ ਨੇ ਕੀਤਾ ਫੁੱਲ ਇੰਜੋਏ ਪਾਰਕ ਦੇ ਵਿੱਚ
ਕੁਲਵੀਰ ਕਰ ਰਿਹਾ ਵਾ ਪੂਰਾ।
ਇੰਜੋਏ।
ਯੇ। ਉਹ ਜੋ ਉਹ ਚੱਲ ਦੇ।
ਚੱਲ ਜੀ ਬਾਅਦ ਪਹਿਲਾਂ ਮੈਂ ਉਹ ਕੁਲਵੀਰ ਵੀ ਤੈਨੂੰ ਪਤਾ ਮੈਂ ਉਹ ਤੇ ਬਹਿ ਚੱਲੀ ਸੀ, ਉਹਦੇ ਤੇ ਪੇਂਟ ਕੀਤਾ ਤੇ ਮੇਰੇ ਸਾਰੇ ਕੱਪੜਿਆਂ ਨੂੰ ਪੇਂਟ ਲੱਗ ਚੱਲਿਆ ਸੀ।
ਹੋਰ ਅੱਜ ਬਾਬੇ ਨੂੰ ਸਿਉਣ ਦੀ ਵੀ ਨੀ, ਨਵਾਂ ਸੂਟ ਸਿਉਣ ਦੀ ਵੀ ਨੀ ਲੋੜ ਸੀਗੀ, ਐਂ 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 ਰੰਗ ਚੜ ਜਾਣਾ ਸੀ।
ਨਵਾਂ ਹੀ ਫੁੱਲ ਵਿਛਾ ਕੇ ਬਹਿ ਜਾਣੇ ਚਿੱਟੇ ਸੂਟ ਤੇ, ਆਹੀ ਰੰਗ ਚੜ ਜਾਣਾ ਸੀ।
ਆਹੋ,
ਆ ਜਾ ਕੁਲਵੀਰ।
ਕਿਹਦੇ ਤੇ ਬੈਠੀ ਸੀ?
ਉਹ ਤੇ ਬਹਿਣ ਲੱਗੀ ਸੀ, ਹਜੇ ਬੈਠੀ ਨਹੀਂ ਸੀ।
ਲਲਾਰੀ ਇੱਕ ਹਿਸਾਬ ਦਾ, ਉਹਨੇ ਸੂਟ ਹੀ ਰੰਗ ਦੇਣਾ ਸੀ ਇਹਦਾ।
ਓਏ ਮੇਰੇ ਵਾਲੇ ਉਧਰ ਹੋ ਜੋ। ਓਏ
ਆ ਜਾ ਨਿੱਕੂ।
ਇਹ ਹਜੇ ਹੋਰ ਲੈਣੇ ਆ, ਲੈ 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 ਲੈ, ਚੱਲ ਲੈ ਲੈ, 2 ਮਿੰਟ ਲੈ ਲੈ ਲੈ।
ਹਾਂ ਮੈਂ ਤੇ ਉਹ ਆਪਣੇ ਐਸਾ ਹਾਂ ਆਪਣੇ ਲਿਆ ਹੈ ਤਾਂ
ਆਪਣੇ ਜੈਸਾ ਸੇਮ ਬੂਟਾ। ਹਾਂ ਹਾਂ ਹਾਂ, ਆਪਣੇ ਘਰੇ ਵੀ ਨਾਰ ਲੱਗੇ, ਇੱਥੇ ਵੀ ਨਾਰ ਲੱਗੇ ਆ। ਚੱਲ
ਕਰ ਨਹੀਂ ਪੰਦੇ।
ਨਹੀਂ ਤੋੜ ਕੇ ਤੂੰ ਕਰ ਕੱਚੇ ਆ।
ਮੰਮੀ ਆ ਵੀ ਸੇਮ ਆ, ਸੇਮ ਆ।
ਹਾਂ, ਇਹ ਵੀ ਆਪਣੇ ਘਰੇ ਹੈਗਾ, ਸੇਮ ਹੀ ਆ।
ਇਹ ਵੀ ਹੈ ਦਾ,
ਨਹੀਂ, ਇਹ ਹੈ ਨਹੀਂ, ਇਹ ਨਿੰਮ।
ਇਹ ਹੈ ਦਾ। ਨਹੀਂ ਇਹ
ਹਾਂ ਠੀਕ ਆ, ਆ ਗਏ। ਹੈਂ ਕੁਲਵੀਰ, ਖੜ ਜਾ, ਕਿੱਥੇ ਚੱਲਿਆ? ਖੜ ਜਾ, ਖੜ ਜਾ। ਹੈਂ ਕੁਲਵੀਰ ਦੇ ਪਾਪਾ ਦਾ ਮੂੰਹ ਤੇ ਰੁਮਾਲ ਹੀ ਬੰਨ੍ਹਦੇ ਰਹਿੰਦੇ ਆ।
ਰਹਿ ਦਿੰਦਾ ਵਾ ਬੰਨਣ ਨੂੰ।
ਨਾ ਮੰਨੋ,
ਨੋ ਲਾਊਡ
ਆਹ ਕਲਰ ਰੋਜ਼ ਰੋਜ਼ ਆਉਣਾ ਕਿ ਨਹੀਂ।
ਉਹੀ ਤਾਂ ਗੱਲ।
ਬੱਚੇ ਲਾਊਡ
ਨੋ ਲਾਊਡ।
ਨੋ ਲਾਊਡ ਬੱਚੇ ਨੋ ਲਾਊਡ।
ਦੋਵਾਂ ਦੋਵਾਂ ਫਰਾਟੇ ਤੇ
ਅੱਛਾ, ਇੱਕ ਕਹਿੰਦਾ ਠੀਕ ਹੈ,
ਚੱਲ
ਚਲੋ ਨੋ ਲਾਊਡ ਕੁਲਵੀਰ ਕਹਿੰਦਾ। ਚਲੋ ਜੀ, ਹੁਣ ਆ ਗਏ ਅਸੀਂ ਕੁਲਵੀਰ ਦੀ ਫੇਵਰੇਟ ਜਗ੍ਹਾ ਦੇ ਉੱਤੇ। ਕੁਲਵੀਰ, ਤੇਰੀ ਫੇਵਰੇਟ ਜਗ੍ਹਾ ਕਿਹੜੀ ਆ? ਹੈਂ,
ਚਾਚਾ ਚਾਚਾ ਮੰਗਾ
ਐ ਤੁਰੀ ਫਿਰਦੀ ਮੇਰਾ ਮੂੰਹ ਮਾੜਾ ਜਿਹਾ ਵੇਖ ਲਿਆ ਕਰ।
ਆ ਤੋ
ਠੀਕ ਹੈ। ਉਹ ਪਹੁੰਚ ਗਿਆ ਕੁਲਵੀਰ।
ਖਾਣਾ ਇੱਥੇ
ਤੇ ਹੋਰ ਸਫਾਈ ਕਰਨ ਵਾਲੀ ਆ ਅੱਜ ਤਾਂ ਆਪਾਂ ਐਵੇਂ ਹੀ ਆ ਗਏ ਇੱਥੇ।
ਹੈਂ।
ਹੋਰ ਵੀ ਲੀਰ ਪਤੰਦਾ ਜਿਹਾ ਬਹੁਤ ਪਿਆ,
ਦਾਦੀ ਨੂੰ ਚਲਾ
ਕੁਛ ਨਾ ਕੁਛ ਲੱਗਾ ਆਵੇ, ਇੱਥੇ ਨਹੀਂ ਬਹਿਣਾ। ਹੁਣ ਕੁਲਵੀਰ ਤੇ ਕੁਲਵੀਰ ਦੇ ਪਾਪਾ ਘੁੰਮੀ ਘੁੰਮੀ ਕਰਨ ਲੱਗੇ, ਘੁੰਮੀ ਘੁੰਮੀ। तुम्हें हाथ पकड़ के घुमाऊं, तू गोल गोल घूम घूम घूम। ਲੈ ਮੈਂ ਘੁਮਾਵਾਂ, ਮੈਂ ਘੁਮਾਉਂ, ਖੜੇ ਹੋ, ਮੈਂ ਘੁਮਾਉਣੀ ਹੈ।
ਤੂੰ ਤਾਂ ਮਾਰ ਬਾਰ ਬਾਰ ਸਾਨੂੰ
ਅੱਜ ਕਾਹਤੋਂ ਨੀ ਘੁੰਮਦਾ ਕੁਲਵੀਰ?
ਦੇ ਮੈਨੂੰ ਮੈਂ ਬਾਹੁਬਲੀ ਆ।
ਇਹ ਤਾਂ ਮੈਂ ਬਾਹੂਬਲੀ ਨਹੀਂ। ਚੱਲ, ਇਹ ਨਾ ਸਖਤ ਹੋਇਆ ਪਿਆ ਕੁਲਵੀਰ।
ਦੂਜੇ ਪਾਸੇ ਨੂੰ ਵੇਖ ਲਓ ਘੁਮਾ ਕੇ।
ਨਾ, ਦੂਜੇ ਪਾਸੇ ਨੂੰ ਜਮਾਂ ਹੀ ਨਹੀਂ ਘੁੰਮਦਾ, ਖਰਾਬ ਹੋਇਆ ਪਿਆ। ਓ ਮਾਈ ਗॉड।
ਤੇ ਰਹਿਣ ਦੋ, ਤੁਸੀਂ ਜ਼ਰੂਰੀ ਘੁਮਾਉਣਾ ਇਹਨੂੰ?
ਸੱਤ ਤੋਂ ਨਹੀਂ ਜ਼ੋਰ ਲੱਗਦਾ ਬਈ।
ਭਾਈ, ਮੇਰੇ ਤੋਂ ਜ਼ੋਰ ਲੱਗਦਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਕੁਲਵੀਰ ਨੂੰ ਲੱਗਦਾ ਇੱਥੇ ਝੂਲਿਆਂ ਦੀ ਸਫਾਈ ਕਰਨੀ ਆਉਂਦਾ ਹਨਾ। ਲੈ ਮੈਂ ਇੱਥੇ ਬੈਠ
ਅਮਨੂੰ, ਧਿਆਨ ਨਾਲ, ਧਿਆਨ ਨਾਲ।
ਉਲਟਾ ਆਉਂਗਾ।
ਉਲਟਾ ਆਏਗਾ।
ਗਾਇਸ ਦਾ ਮੰਮਾ ਜੀ, ਮੈਨੂੰ ਫੜ ਲਓ।
ਲੈ, ਮੰਮਾ ਨੇ ਨਹੀਂ ਪਕੜਨਾ। ਸਿੱਧੀ ਸਾਈਡ ਤੋਂ ਆ, ਉਲਟੇ ਸਾਈਡ ਤੋਂ ਨਹੀਂ ਆਉਣਾ। ਗਲਤ ਕੰਮ ਨਹੀਂ ਕਰਨਾ।
ਗਲਤ ਨਹੀਂ, ਸਿੱਧੀ ਸਹੀ ਤਰੀਕੇ ਨਾਲ।
ਸਿੱਧੀ ਸਾਈਡ ਤੋਂ ਆ ਮੇਰਾ ਬੇਟਾ।
1 2, 1 2 3।
ਜੋੜ ਕੇ ਚੀਕਾਂ ਮਾਰਦਾ। ਨਹੀਂ ਨਹੀਂ, ਇੱਥੇ ਇੱਥੇ ਅੜ ਕੇ ਬਹਿ ਜਾਂਦਾ ਵਾ, ਐਂ ਤਾਂ ਨਹੀਂ ਫਿੱਟਾਂ ਦੇ ਵੱਜਦੇ।
ਚਲੋ।
ਚਲੋ, ਹੁਣ ਵੀਰੂ ਲੈਣ ਲੱਗਾ ਝੂਟੇ।
1 2 ਮਾਤੇ ਠੰਡ ਯਾ what
ਯਾ ਯਾ, ਬਹੁਤ ਏਡੇ ਏਡੇ ਵੱਡੇ ਝੂਟੇ।
ਯਾ
ਮੇਰਾ ਸ਼ਕਤੀ ਨਹੀਂ ਡਾਲਣਾ ਮੈਨੂੰ।
ਹਾਂ, ਤੂੰ ਬਹਿ ਜਾ ਇੱਧਰ।
ਮੈਂ ਬਹਿ ਗਿਆ ਤਾਂ ਪਟਾਇਆ ਥੱਲੇ।
ਟੁੱਟ ਜਾਣਾ।
ਮੈਂ ਬਹਿ ਗਿਆ ਤਾਂ ਪਟਾਇਆ ਥੱਲੇ ਕਿ ਨਹੀਂ ਕੁਲਵੀਰ?
ਉਹੀ ਤਾਂ ਗੱਲ।
ਓਏ।
ਕਿ ਅੱਜ ਕੁਲਵੀਰ ਵੇਖ ਹੀ ਲਈਏ ਬਹਿ ਕੇ।
ਯਾ ਵੇਖ ਲਿਆ।
ਨਹੀਂ ਨਾ ਬੈਠੀ, ਟੁੱਟ ਜੂ।
ਟੱਟ ਆ ਬਹਿ।
ਬਹਿ ਗਾ, ਬਹਿ ਤਾਂ ਸਹੀ, ਨਹੀਂ ਟੁੱਟਦਾ। ਐਡਾ ਤਾਂ ਨਹੀਂ ਵੈਸੇ ਮਾੜਾ ਹੁੰਦਾ।
ਹੈਂ?
ਐਡਾ ਨਹੀਂ ਮਾੜਾ ਹੁੰਦਾ।
ਰਹਿਣ ਦੇ ਹੁਣ।
ਤੈਨੂੰ ਬਹਿ।
ਜਵਾਕਾਂ ਦੀ ਖੇਡ ਆ। ਇਹ ਰਹਿੰਦੇ ਰਹਿੰਦੇ, ਉੱਠ ਜਾ, ਉੱਠ ਜਾ, ਡਰ ਲੱਗਦਾ ਟੁੱਟ ਨਾ ਜਾਵੇ, ਸੱਟ ਵੱਜੂ ਬਈ, ਰਹਿਣ।
ਆ ਮੈਂ ਕਿਹਾ ਮੈਨੂੰ ਬਚਾ ਲਓ।
ਓ ਮੈਨੂੰ ਤਾਂ
ਜਗ੍ਹਾ ਘੇਰੀ ਆ।
ਉਹ ਕਰਾ ਦੀ ਚੰਗੀ ਤਰ੍ਹਾਂ ਬੈਂਚ ਲਾਣ ਦੋ।
ਲੈ, ਕਹਿੰਦਾ ਚੰਗੀ ਤਰ੍ਹਾਂ ਬਹਿ ਤਾਂ ਲੈ ਬਹਿ ਜਾ। ਲੈ, ਵੀਰ ਨੂੰ ਪਸੰਦ ਹੀ ਨਹੀਂ ਹੁੰਦਾ ਤੇ ਕਹਿੰਦਾ ਮਾੜਾ।
ਉਹ ਬਾਬੇ ਆਉਣੇ ਨੂੰ ਵੀ ਲੈ ਲੈਂਦੇ ਝੂਟੇ ਦੋ।
ਹੁਣ ਆ ਲੈ।
ਘਰੇ ਤੇ ਲੜਦੀ ਰਹਿੰਦੀ। ਕੀ ਕੀ ਪਤਾ ਇੱਥੇ ਝੂਟੇ ਲੈ ਕੇ ਚਾਰ ਖੁਸ਼ੀ ਹੋ ਜੇ।
ਕਿੱਧਰ ਗਿਆ? ਚਲਾ, ਆ ਵੇਖ, ਆ ਵੇਖ, ਆ ਵੇਖ, ਆ ਵੇਖ ਕਿੱਧਰ ਗਿਆ।
ਵੀਰੂ ਪੁੱਤ, ਨਾ ਸੁਣੋ ਨਾ ਮੇਰਾ ਪੁੱਤ। ਕੁਲਬੀਰ, ਇੱਧਰ ਦੇਖੋ। ਕੁਲਬੀਰ ਕਿੱਧਰ ਗਿਆ? ਕੁਲਬੀਰ ਕਿੱਧਰ ਗਿਆ? ਹੋ ਰਿਹਾ, ਹੋ ਰਿਹਾ ਕੁਲਬੀਰ। ਵੀਰੂ ਕਿੱਧਰ ਗਿਆ? ਆ ਰਿਹਾ ਵੀਰੂ। ਆ ਇੱਧਰ ਐਵਣੂ।
ਮੈਨੂੰ ਚੱਕ ਲਓ ਪਲੀਜ਼।
ਅਮਨੂ, ਤੂੰ ਵੀ ਇੱਕ ਸਲਾਈਡ ਤੇ ਝੂਟਾ ਲੈ ਕੇ ਆ ਜਾ।
ਨਹੀਂ ਜੀ।
ਮੰਮਾ ਜੀ, ਮੰਮਾ।
ਨਹੀਂ ਨਹੀਂ, ਮੇਰੇ ਕੱਪੜੇ ਚਿੱਟੇ ਆ ਤਾਂ ਹਾਂ।
ਲੈ, ਤੇਰੀ ਵੀ ਬਣਾ ਦਿੰਦੇ।
ਕਾਹ ਤੋਂ ਰੁੱਸ ਗਿਆ ਇਹ? ਕਿਉਂ ਰੁੱਸ ਗਿਆ?
ਜਿੱਥੇ ਜਾਂਦੇ ਉੱਥੇ ਵੀਡੀਓ ਬਣਾਈ ਜਾਂਦੇ। ਉਹ ਬਾਬੇ, ਇੱਧਰ ਆ ਕੇ ਵੇਖ ਓਏ।
ਕੀ ਆ?
ਇੱਧਰ ਆ ਕੇ ਵੇਖ।
ਕੀ ਆ? ਓ ਮਾਈ ਗੋਡ, ਬਾਬੇ, ਕੁੱਤੇ ਨੇ ਆਦਾ ਘਰ ਕਿੱਡੀ ਸੋਹਣੀ ਜਗ੍ਹਾ ਤੇ ਬਣਾਇਆ ਓਏ, ਵਿੱਚ ਡੌਗੀ ਬੈਠਾ।
ਪੈਣਾ ਜੇ ਵਿੱਚ ਰਸੋਈ ਸਾਈ ਹੁੰਦੀ ਆ।
ਸਹੀ ਗੱਲ ਆ। ਕੀ ਆ?
ਬਾਬੇ।
ਕੁੱਤੇ ਕੁੱਤੇ ਕੁੱਤੇ।
ਕੌਣ?
ਆ ਬਾਬੇ ਦੀ ਫੋਟੋ ਕਿਹੋ ਜਿਹੀ ਆਈ ਏ?
ਕੌਣ? ਕੌਣ ਕੁੱਤੇ?
ਤੂੰ ਤੇ ਤੂੰ।
ਬਾਬੇ ਤੇਰੀ ਫੋਟੋ ਵੇਖ ਕਿਹੋ ਜਿਹੀ ਆਈ?
ਹੈਂ? ਆਈ ਮੈਂ ਪਾ ਦੇਣਾ ਕੁਲਵੀਰ, ਜਿਹੜਾ ਤੂੰ ਕਹਿੰਦਾ ਕੁੱਤੇ ਕੁੱਤੇ।
ਕੀ? ਐਂਡ ਬਾਬੇ ਓਏ। ਕੁੜੀ ਆ ਨਾ ਤੂੰ?
ਤੂੰ ਕੀ ਆ ਦੱਸ, ਕੁੜੀ ਕਿ ਮੁੰਡਾ?
ਚੱਲ ਇਹਨੂੰ ਫਰਾਕ ਲੈ ਕੇ ਦੇਈ ਚੱਲ।
ਚੱਲ ਫਰਾਕ ਲੈ ਕੇ ਦਈਏ ਪਾ ਕੇ। ਕੁਲਵੀਰ, ਤੈਨੂੰ ਇੱਕ ਦਿਨ ਕੁੜੀ ਬਣਾਵਾਂਗੇ, ਠੀਕ ਆ?
ਮੈਂ ਤਾਂ ਸਿੱਧਾ ਗੱਡੀ ਤੱਕ ਆਈ।
ਠੀਕ ਆ।
ਇੱਥੇ ਖੜ ਦਰਖਤ। ਐਂ ਚਲਾਈ।
ਹੋ ਗਿਆ, ਭੱਜ ਗਿਆ। ਪਿਆਰੇ ਪੁੱਤ ਨੂੰ।
ਨਹੀਂ ਪਾਣੀ ਨਹੀਂ ਪੀਣਾ ਇੱਥੋਂ।
ਗੰਦਾ ਪਾਣੀ ਆ। ਪਾਣੀ ਇੱਥੋਂ ਨਾ ਪੀ, ਬਾਹਰੋਂ ਪੀ ਲਈ ਪੁੱਤ ਪਾਣੀ। ਤੂੰ ਇੱਥੋਂ ਨਾ ਆਪਦੇ ਸਿਰਫ ਹੈਂਡ ਵਾਸ਼ ਕਰ ਲਾ।
ਹੈਂਡ ਵਾਸ਼ ਕਰ ਲੈ, ਲੱਤਾਂ ਧਵਾ ਲਾ ਇੱਥੋਂ ਧੋਣੀਆਂ ਤਾਂ।
ਪਾਣੀ ਤੈਨੂੰ ਉੱਥੋਂ ਲੈ ਦਿੰਦੇ ਆ।
ਠੰਡਾ ਲੈ ਕੇ ਤੈਨੂੰ ਬਾਹਰੋਂ।
ਕੁਲਬੀਰ ਆ ਗਿਆ ਹੁਣ ਆਪਦੀ ਫੇਵਰੇਟ ਜਗ੍ਹਾ ਦੇ ਉੱਤੇ, ਟਰੈਂਪੋਲਿਨ ਵਿੱਚ। ਹੁਣ ਨਹੀਂ ਨਿਕਲਦਾ ਇੱਕ ਘੰਟਾ ਇੱਕ। ਪਾਪਾ ਦਾ ਵੇਟ ਕਰਦਾ। ਇਧਰ ਫਾਈਟ ਹੋ ਗਈ। ਇੱਕ ਅੰਕਲ ਜਿਹਾ ਬੱਚਿਆਂ ਨੂੰ ਕੁੱਟੀ ਜਾ ਰਿਹਾ।
ਜੋਕਰ ਵਾਲਾ ਆਵੇ ਜੋਕਰ ਸਾਈਕਲ ਦੀ ਪੋਕਰ।
ਆਹ ਵਾਲਾ ਅੰਕਲ ਬੱਚਿਆਂ ਨੂੰ ਕੁੱਟੀ ਜਾ ਰਿਹਾ ਸੀ।
ਵੇਲਾ ਪੜੇਗਾ ਤੈਨੂੰ।
ਆਇਆ ਤੇਰੀ ਭੈਣ।
ਵੇਲਾ ਪੜੇਗਾ।
ਮੈਂ ਤਾਂ ਥੱਕ ਕੇ ਝੂਲੇ ਵਾਲੇ ਦੀ ਚੇਅਰ ਤੇ ਬਹਿ ਗਈ ਤੇ ਕੁਲਵੀਰ ਦੇ ਪਾਪਾ ਸਕੂਟਰੀ ਤੇ ਬਹਿ ਗਏ। ਮੈਨੂੰ ਇਹਨੇ ਸੁਲਾਰੀ ਮਾਰੀ ਤੇ ਮੈਂ ਚੇਅਰ ਤੇ ਬਹਿ ਗਈ ਆ ਕੇ ਝੂਲੇ ਵਾਲਿਆਂ ਦੀ। ਉਹ ਕੁਲਵੀਰ ਵੇਖ ਲਓ, ਉਹ ਚੱਕਰ ਲੈ ਕੇ ਦੇਖੋ ਮਾਰਦਾ।